ਗੁਰੂ ਕਾਸ਼ੀ ਵਿੱਚ ਪੈਰ ਧਰਿਆ ਅੱਜ ਆਪਾਂ ਤੇ ਥੋੜੇ ਮੋਟੇ ਕੰਮ ਕਰਨੇ ਸੀਗੇ ਤੇ ਆਪਣੇ ਨਾਲ ਆਇਆਗਾ ਆਪਣਾ ਭਰਾ ਲਵਜੀਤ।
ਕਾਸੂ ਬਾਈ ਨੇ ਪੈਰ ਧਰਿਆ, ਧਰਤੀ ਪਾੜ ਗਈ।
ਚੱਲ ਬਈ, ਲਵਜੀਤ ਆਇਆਗਾ। ਲਵਜੀਤ, ਅੱਜ ਇੰਨੇ ਦਿਨਾਂ ਬਾਅਦ ਯੂਨੀਵਰਸਿਟੀ 'ਚ ਕਿਵੇਂ ਆਉਣਾ ਹੋਇਆ?
ਇੰਨਾ ਦਿਨ ਆਉਣਾ ਤਾਂ ਹੈ ਨਹੀਂ ਸੀਗਾ ਬਾਈ ਯਾਰ, ਉਹ ਨਾ ਸਾਡਾ ਮਾਸਟਰ ਜਿਹਾ ਸੀਗਾ, ਮੈਨੂੰ ਫੋਨ ਲਾਈ ਜਾਂਦਾ ਸੀ, 3-4 ਦਿਨ ਹੋ ਗਏ ਸੀ। ਕਹਿੰਦਾ ਵੀ ਅੱਗੇ ਸਕਾਲਰਸ਼ਿਪ ਅਪਲਾਈ ਕਰਨੀ ਆ।
ਉੱਚੀ।
ਹੁਣ ਮੈਂ ਕਿਸ਼ਤਾਂ ਜਿਹੀਆਂ ਭਰ ਕੇ ਹੁਣ ਫ੍ਰੀ ਹੋਇਆ ਵੀ, ਤਾਂ ਕਰਕੇ ਥੋੜਾ ਜਿਹਾ 10 ਤਰੀਕ ਦਾ ਆਪੇ 1 ਤੋਂ ਲੈ ਕੇ 10 ਤਰੀਕ ਤੱਕ ਮੇਰੇ ਤੇ ਪੂਰਾ ਸਟ੍ਰੈਸ ਹੁੰਦਾਗਾ।
ਅੱਛਾ ਜੀ।
ਤਾਂ ਕਰਕੇ ਮੈਂ ਇੱਥੋਂ ਆਇਆ ਨਹੀਂ ਗਿਆ। ਅੱਜ ਫਿਰ ਆਪਾਂ ਆਏ ਆ ਸਕਾਲਰਸ਼ਿਪ ਦੀ ਅਪਲਾਈ ਕਰਨੇ, ਫਿਰ ਆਪਾਂ ਫਿਰ ਦੁਬਾਰਾ ਕੰਮ ਤੇ ਚੱਲਾਂਗੇ।
ਤੇ ਜਿਹੜੀ ਸਕਾਲਰਸ਼ਿਪ ਆਊਗੀ ਉਹਦਾ ਤੁਸੀਂ ਕੀ ਕਰੋਗੇ?
ਉਹ ਆਪਾਂ ਦੇਖਦੇ ਆਂਗੇ, ਜਾਂ ਤਾਂ ਆਪਾਂ ਭਰ ਦਾਂਗੇ। ਇਹ ਵੈਸੇ ਮੈਂ ਭਰਨਾ ਇੱਥੇ ਪੜ੍ਹਾਈ ਤਾਂ ਕਰਨੀ ਸੀ। ਇਹਨਾਂ ਨੇ ਇੱਕ ਚੂਤੀਆ ਕੰਮ ਕਰਿਆ ਸੀ। ਮੈਂ ਨਾ ਪੇਪਰ ਦੇਣ ਗਿਆ ਸੀ, ਇਹਨਾਂ ਨੇ ਮੇਰੇ ਪੇਪਰ ਨਹੀਂ ਲਏ। ਮੈਂ ਇਹਨਾਂ ਨੂੰ ਜਦੋਂ ਐਡਮਿਸ਼ਨ ਕਰਵਾਈ ਸੀ, ਮੈਂ ਇਹਨਾਂ ਨੂੰ ਇਹ ਗੱਲ ਕਹੀ ਸੀ ਵੀ ਮੈਂ ਇਹ ਕੰਮ ਤੇ ਹੁੰਨਾ, ਮੈਥੋਂ ਆਇਆ ਨਹੀਂ ਜਾਣਾ। ਇਹਨਾਂ ਨੇ ਮੈਨੂੰ ਚੂਤੀਆ ਬਣਾਇਆ ਹੋਣਾ, ਇਹਨਾਂ ਨੂੰ ਆਪਾਂ ਚੂਤੀਆ ਬਣਾਵਾਂਗੇ। ਇਹਨਾਂ ਨੂੰ ਪਤਾ ਨਹੀਂ ਵੀ।
ਸਕਾਲਰਸ਼ਿਪ ਦਾ ਕੀ ਕਰਨਾ?
ਸਕਾਲਰਸ਼ਿਪ ਦਾ ਆਪਾਂ ਚੱਲਾਂਗੇ ਕਸ਼ਮੀਰ ਜਾਂ ਕੇਰਲਾ।
ਠੀਕ ਹੈ।
ਟ੍ਰਿਪ ਲਾਵਾਂਗੇ, ਤੁਹਾਨੂੰ ਉੱਥੇ ਆ ਕੇ ਸੁੰਦਰ ਸੁੰਦਰ ਪਹਾੜ ਦਿਖਾਵਾਂਗੇ।
ਹਾਂਜੀ, ਹਾਂਜੀ।
ਅਸੀਂ ਨੇਚਰ ਲਵਰ ਆਂਗੇ। ਇਹਦਾ ਨੰਨੂ ਸੰਦ 45 ਬੋਰ ਨਾਲ ਗੱਲ ਕਰੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਮੈਂ ਅੱਜ ਚਾਰ
ਮੇਰੀ ਵੀਡੀਓ ਦੇਖ ਰਹੇ ਮਿੱਤਰ ਬੇਲੀਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਸੀ ਆਪਾਂ ਫ੍ਰੀ, ਆਪਾਂ ਆਏ ਆ ਗੁਰੂ ਕਾਸ਼ੀ ਯੂਨੀਵਰਸਿਟੀ ਤੇ ਨਾਲ ਆ ਨੰਨੂ ਸੰਦ ਤੇ ਇਹਦੇ ਆਪਣੇ ਦੋਨਾਂ ਦੇ ਵਿਚਾਲੇ ਹੈਗੀ ਆ ਕੰਧ ਦੀ ਗ੍ਰੈਂਡ ਐਂਟਰੀ।
ਲੱਭੀ ਜੀ ਦੀ ਐਂਟਰੀ ਤੇ
ਲੱਭੀ ਦੀ ਗ੍ਰੈਂਡ ਐਂਟਰੀ ਬਈ, ਬੰਦੇ ਨਾਲ ਇਕੱਠ ਆਪਣੇ ਲਵਲੀ ਬਾਈ ਵਰਗੇ। ਗ੍ਰੈਂਡ ਐਂਟਰੀ ਆ ਮੁੰਡੇ ਦੀ, ਹੁਣ ਆਇਆ ਯੂਨੀਵਰਸਿਟੀ, ਤਿਆਰ ਸ਼ਿਆਰ ਹੋ ਗਏ। ਹੋਰ ਬਈ ਕੀ ਹਾਲ ਆ ਸਾਰਿਆਂ ਨੂੰ, ਮੁੰਡਿਆਂ ਨੂੰ? ਸਾਰੇ ਮੁੰਡਿਆਂ ਨੂੰ ਸਤਿ ਸ੍ਰੀ ਅਕਾਲ। ਤੇ ਆਪਣੇ ਇਕੱਠੇ ਹੋ ਗਏ ਪੁਰਾਣੇ ਯਾਰ, ਮਾਹੌਲ ਸੈੱਟ ਹੀ ਹੁੰਦਾ।
ਐਂਟਰੀ ਤਾਂ ਲਵਾ ਲਈਏ ਲੱਭੀ ਬਾਈ ਦੀ, ਕਿਹੜੀ ਐਂਟਰੀ?
ਆਹ ਦੇਖੋ ਬਈ ਗਰੀਬਾਂ ਦਾ ਰਾਖਾ।
45 ਬੋਰ।
ਲੱਭੀ ਬਾਈ ਦੀ ਐਂਟਰੀ ਤੇ ਪਤਾ ਕੀ ਲਾਉਣਾ? ਬੱਬੂ ਮਾਨ ਦਾ ਗਾਣਾ ਉਹ।
ਗੁਰੂ ਕਾਸ਼ੀ ਯੂਨੀਵਰਸਿਟੀ ਵਿੱਚ ਜੰਗ ਲੱਗੀ ਹੈ ਤੇ ਲੜਾਈ ਦਾ ਮਾਹੌਲ ਹੈ। ਕਿਉਂ ਲਵਜੀਤ ਸਿੰਘ?
ਹਾਂਜੀ, ਪੁਲਿਸ ਵਾਲੇ ਵੀ ਖੜੇ ਹੋ ਦੇਖੋ।
ਪੁਲਿਸ ਵਾਲੇ ਖੜੇ ਆ, ਉਹ ਦੇਖੋ ਪੁਲਿਸ ਵਾਲੇ ਖੜੇ ਹੈਗੇ ਤੇ ਸਟੇਜ ਐਂਟਰੀ ਪੂਰੀ ਆ।
ਭਰਤੀ ਹੋਣੀ ਆ ਵੀ ਉਹ ਮੁੰਡਾ ਇਹ।
ਯੂਨੀਵਰਸਿਟੀ ਵਿੱਚ ਜਵਾਕਾਂ ਦਾ ਟੂਰ ਆਇਆ ਸੀਗਾ। ਇਹ ਜਵਾਕ ਵੀ ਇੱਥੇ ਲੱਗਣੇ ਯੂਨੀਵਰਸਿਟੀ ਵਿੱਚ, ਤਾਂ ਕਰਕੇ ਟੂਰ ਆਇਆ ਸੀਗਾ। ਮਸ਼ਹੂਰੀ ਐਡਵਰਟੀਜ਼ਮੈਂਟ ਹੀ ਕਰ ਦਿੰਦੇ ਆ ਇੱਕ ਤਰ੍ਹਾਂ ਯੂਨੀਵਰਸਿਟੀ 'ਚ। ਤੇ ਚਾਰ ਬੱਸਾਂ ਆਈਆਂ, ਚਾਰ ਬੱਸਾਂ 'ਚ ਆਏ ਹੈਗੇ ਜਵਾਕ ਸਾਰੇ ਵਾਹਵਾ ਗਏ।
ਯੂਨੀਵਰਸਿਟੀ ਚ ਘੁੰਮਣ ਆਏ ਸੀ ਬਈ ਇਹ।
ਇਹ ਯੂਨੀਵਰਸਿਟੀ ਦੀ ਟ੍ਰੈਂਡਿੰਗ ਚੱਲ ਰਹੀ ਆ ਆਸੇ-ਪਾਸੇ ਪਿੰਡਾਂ ਵਿੱਚ, ਜਿਹੜੇ ਇੱਥੇ ਇਹੀ ਇੱਥੇ ਹੀ ਲੱਗਦੇ ਆ, ਮਤਲਬ ਯੂਨੀਵਰਸਿਟੀ 'ਚ। ਡਾਰ ਆਈ ਜਾਂਦੀ ਆ ਜਵਾਕਾਂ ਦੀ ਇੱਧਰੋਂ। ਤੇ ਆ ਖੜਾ ਵੀ ਆਪਣਾ ਜਿਗਰ ਤੇ ਜਿਗਰ ਦੇ ਟੋਟੇ। ਹੋਰ ਬਾਈ ਜਿਗਰ?
ਵਧੀਆ, ਵਧੀਆ, ਸੈੱਟ।
ਵਧੀਆ, ਵਧੀਆ।
ਮੇਰਾ ਨਾਂ ਕੀ ਆ?
ਤੇ ਮੂਸੇ ਵਾਲਾ, 911।
ਮਾਨਸਾ ਵਾਲਾ, ਮਾਨਸਾ ਵਾਲਾ।
ਮਾਨਸਾ ਵਾਲਾ। ਹੈਂ?
ਇਹਦੀ ਗੱਲ ਕਰਦਾ ਤੂੰ ਤਾਂ ਮੇਰੀ ਜਾਨ
ਆ ਵਿਹਲਾ।
ਜੇਕਰ ਗੀਤ ਸੁਣਾਈ ਯਾਰ ਬਾਈ ਯਾਰ, ਸੁਣਾ ਦੇ।
ਰੱਬ ਕਰਕੇ ਤੈਨੂੰ ਵੀ ਕਿਸੇ ਨਾਲ।
ਬਸ ਇੰਸਟਾ ਤੇ ਵੇਖਣ ਜੋਗੀ ਹੀ ਰਹਿ ਜਾਏਗੀ, ਇੰਸਟਾ ਤੇ ਵੇਖਣ ਜੋਗੀ ਹੀ ਰਹਿ ਜਾਏਗੀ, ਤੈਨੂੰ ਕਿਤੇ ਵੀ ਦਵਿੰਦਰ ਨਾ ਲੱਭਿਆ ਮਿਲੂ। ਹੁਣ ਜਦੋਂ ਵੀ ਮਿਲੇਗੀ ਜੱਟ ਫੱਬਿਆ ਮਿਲੂ, ਫੱਬਿਆ ਮਿਲੂ, ਅੱਖਾਂ ਉੱਤੇ ਸ਼ੇਡ ਕੋਈ ਲੱਗਿਆ ਮਿਲੂ।
ਭੱਜਿਆ ਮਿਲੂ।
ਬਾਏ ਬਾਏ।
ਬਾਏ, ਬਹੁਤ ਸੋਹਣਾ ਸੁਣਾਇਆ bro. Love you bro, love you, love you. ਲਾਉਂਦਾ ਲਾ ਸਟੇਜ ਐਂਟਰੀ ਲਾ ਲਾ। ਉਸਤਾਦ ਜੀ, ਉਸਤਾਦ ਜੀ, ਉਸਤਾਦ, ਉਸਤਾਦ।
ਸੋਨੂ ਸੀਤੂ ਵਾਲਿਆਂ ਕੋ ਆਇਆ ਹੋਇਆ।
ਹਾਲ ਤਾਂ ਸਾਰੇ ਠੀਕ ਆਵਾਂਗੇ।
ਜੀ ਖਾਨ ਦਾ ਪੱਦ ਆ ਗਿਆ ਜੀ ਖਾਨ।
ਆ ਵੀ ਬਿਰਿਆਨੀ ਲੈਤੀ ਸੀਗੀ ਆਪਾਂ ਤੇ ਗੁੜ ਵਾਲੇ ਚੌਲ ਲੱਗਦੇ ਆ ਇਹ, ਬਿਰਿਆਨੀ।
ਬਿਰਿਆਨੀ ਨਹੀਂ ਬਈ, ਗੁੜ ਵਾਲੇ ਚੌਲ ਇਹ।
ਟੇਸਟ ਇਹਦਾ ਠੀਕ ਆਗਾ, ਇੰਨੀ ਮਾੜੀ ਵੀ ਹੈ ਨਹੀਂ ਕਹਿਣਾ ਨਾਡੀ।
ਸਪਰਾਈਟ ਦਿਓ ਮੈਨੂੰ। ਸਹੀ ਆ।
ਸਹੀ ਆ, ਸਵਾਦ ਹੈ ਖਾਣ ਚ? ਸਵਾਦ ਆ।
ਇੰਨੀ ਵੀ ਨੀ ਸਵਾਦ।
ਠੀਕ ਆ।
ਐਂ ਤਾਂ ਸਾਡਾ ਵਾਲੇ ਹੀ ਘੈਂਟ ਬਣਾ ਦਿੰਦੇ।
ਹਲ ਖਾ ਕੇ ਦੇਖਦੇ ਆ। ਤੇ ਕੁਛ ਸ਼ਿਕਾਇਤਾਂ ਆ ਰਹੀਆਂ ਗਾ ਵੀ ਤੂੰ ਬਲੌਗ ਬਣਾਉਣੇ ਬੰਦ ਕਰ ਦੇ, ਕਿਉਂਕਿ ਪਹਿਲਾਂ ਪਹਿਲਾਂ ਤਾਂ ਐਂ ਕਰਦੇ ਹੁੰਦੇ ਆ ਵੀ ਲੋਕ ਵੀ ਉਹ ਨਾ ਹੋਵੇ, ਜਦੋਂ ਮਸ਼ਹੂਰ ਹੋ ਗਿਆ ਉਦੋਂ ਇਹੀ ਲੋਕ ਆਪਾਂ ਨੂੰ ਪਿੱਛੇ ਪਿੱਛੇ ਹੋਣਗੇ। ਫੂਸ ਮੰਡੀ ਵਾਲਾ ਸਿੱਧੂ ਦੇ ਮਿਲਣਾ ਆਪਾਂ ਨੂੰ।
ਇੱਕ ਮਿੰਟ ਵੀਰੇ।
ਇਹ ਯੂਨੀਵਰਸਿਟੀ 'ਚ ਖੜੇ ਆ ਵੀ ਨਜ਼ਾਰਾ ਹੀ ਜਾਂਦਾ ਗਾ। ਆਪਣੀ ਪੋਡਕਾਸਟ ਵੀ ਕਰਨੀ ਆਪਾਂ।
ਹਾਂਜੀ ਹਾਂਜੀ, ਜ਼ਰੂਰ ਕਰਾਂਗੇ। ਠੀਕ ਹੈ।
ਹਾਂ, ਜ਼ਰੂਰ।
ਪੋਡਕਾਸਟ ਬਾਈ ਦੀ ਆਪਾਂ ਕਰਾਂਗੇ ਜੀ।
ਗਰੀਬਾਂ ਦਾ ਰਾਖਾ।
ਆਪਣੇ ਚੈਨਲ ਦਾ ਨਾਮ ਹੈ ਗਰੀਬਾਂ ਦਾ ਰਾਖਾ, ਜਿਸ ਤੇ ਆਪਾਂ ਪਹਿਲਾ ਪੋਡਕਾਸਟ ਬਾਈ ਬਲੌਗਰ ਸਾਹਿਬ ਦਾ ਕਰਨਾ, ਜੋ ਕਿ GKU ਚ ਬੜੇ ਫੇਮਸ ਹੋ ਚੁੱਕੇ ਅੱਜ ਕੱਲ, ਬੜੀਆਂ ਰੀਲਾਂ ਚੱਲ ਰਹੀਆਂ ਬਾਈ ਦੀਆਂ GKU ਦੀਆਂ। ਸੋ ਆਪਾਂ ਮਿਲਦੇ ਆ ਪੋਡਕਾਸਟ 'ਚ। ਓਕੇ ਬਾਏ, ਧੰਨਵਾਦ।
ਆ ਆਪਣੇ ਲਿਹਾਜੇ ਆ ਸਾਰੇ। ਠੀਕ ਆ ਵੀਰੇ, ਜਾਂਦੇ ਹੈਗੇ। ਓਕੇ ਬ੍ਰੋ।
ਚੱਲ ਉਧਰ ਚੱਲ ਚੱਲ।
ਭੈਣ ਤੇਰੀ ਨੂੰ ਬਾਹਰ ਤੋਰੀਏ, ਬਾਹਰ ਤੋਰੀਏ।
ਲੈ ਜੀ, ਯੂਨੀਵਰਸਿਟੀ ਵਿੱਚੋਂ ਜਾ ਰਹੇ ਆ ਬਾਹਰ।
ਕੱਲ ਨੂੰ
ਤੇ ਆਪਣੇ ਜਿਹੜੇ ਨਾਲ ਦੇ ਸੀਗੇ ਯੂਨੀਵਰਸਿਟੀ ਵਾਲੇ, ਉਹ ਹੈਗੇ ਆਗੇ ਫਰਾਰ। ਤੇ ਹੁਣ ਆਪਾਂ ਨੂੰ ਹੈਗਾ ਇੰਤਜ਼ਾਰ, ਪੇਪਰਾਂ ਦਾ ਰਿਜ਼ਲਟ ਆਊਗਾ ਜਦੋਂ, ਜਦੋਂ ਆਊਗੀ, ਆਪਾਂ ਨੂੰ ਹੈਗਾ ਇੰਤਜ਼ਾਰ ਜਦੋਂ ਆਊਗੀ ਸਕਾਲਰਸ਼ਿਪ, ਕਸ਼ਮੀਰ ਦੀ ਟ੍ਰਿਪ ਤਿਆਰ।
ਸਿੱਧੀ ਬਾਹਰ।
ਜੀ ਹੁਣ ਆਪਾਂ ਆ ਗਏ ਬਾਹਰ ਤੇ ਆਪਾਂ ਜਾਂਦੇ ਆ ਘਰੇ। ਸਾਡੀ ਅਗਲੀ ਵੀਡੀਓ ਦੇਖਣ ਲਈ ਸਾਡੇ ਚੈਨਲ ਕਰ ਲਓ ਸਬਸਕ੍ਰਾਈਬ। ਧੰਨਵਾਦ। ਫੂਸ ਮੰਡੀ ਵਾਲੇ ਜਾਂਦੇ ਆ ਹੁਣ ਘਰੇ ਤੇ ਬਠਿੰਡੇ ਵੀ ਗੇੜੇ ਲਾਉਣੇ ਆਪਾਂ ਤੇ ਪਰੇ ਤੋਂ ਪਰੇ।
ਤੁਹਾਨੂੰ ਬਠਿੰਡੇ ਦਾ ਆਪਾਂ ਕਰਾਵਾਂਗੇ ਬਲੌਗ।
ਬਠਿੰਡਾ ਤੁਹਾਨੂੰ ਪਹਿਲਾਂ ਵਾਲਾ ਵਲੌਗ ਮੇਰਾ ਚੈੱਕ ਕਰ ਲਓ, ਬਠਿੰਡੇ ਦੇ ਬਹੁਤ ਵਲੌਗ ਆ ਗਿਆ।
ਹੋਰ ਤੁਸੀਂ ਬਠਿੰਡੇ 'ਚ ਕਿਹੜੀ ਲੋਕੇਸ਼ਨ ਤੁਸੀਂ ਚਾਹੁੰਦੇ ਹੋ ਦੇਖੀ ਨਹੀਂ?
ATM 'ਚ ਪੈਸੇ ਕਢਾਈ ਜਾਂਦੇ ਆ, ਉਹ ਦੇਖੋ।
ਜਿਹੜੀ ਤੁਸੀਂ ਬਠਿੰਡੇ ਲੋਕੇਸ਼ਨ ਨਹੀਂ ਦੇਖੀ, ਸਾਨੂੰ ਲੋਕੇਸ਼ਨ ਲਿਖ ਕੇ ਭੇਜ ਦਿਓ, ਅਸੀਂ ਉਹ ਲੋਕੇਸ਼ਨ ਦਾ ਤੁਹਾਨੂੰ ਸ਼ੂਟ ਕਰਕੇ ਭੇਜ ਦਾਂਗੇ। ਜੇ ਤੁਹਾਨੂੰ ਚੰਗੀ ਲੱਗੀ ਉੱਥੇ ਆ ਕੇ ਜਾਇਓ ਤੇ ਕਮੈਂਟ ਵਧੀਆ ਵਧੀਆ ਕਰਦੇ ਰਿਹਾ ਕਰੋ, ਭਰਾ ਨੂੰ ਪੂਰੀ ਫੁੱਲ ਸਪੋਰਟ ਕਰੋ ਤਾਂ ਕਿ ਅੱਗੇ ਵਧੇ। ਆਪਣੇ ਇੰਡੀਆ 'ਚ ਕੋਈ ਬੰਦਾ ਛੇਤੀ ਉੱਠਦਾ ਨਹੀਂ ਤੇ ਇਹ ਬੰਦੇ ਨੇ ਵਧੀਆ, ਮਤਲਬ ਕਿ ਬੜੇ ਲੋਕ ਇਹਨੂੰ ਕਹਿੰਦੇ ਆ ਵੀ ਤੂੰ ਹਾਂ ਆਏ ਆ, ਇਹ ਆ, ਉਹ ਆ, ਪਰ ਇਹ ਗੌਰ ਨਹੀਂ ਕਰਦੇ ਇਹਨਾਂ ਦੀ ਗੱਲ ਤੇ। ਜ਼ੋਰਦਾਰ ਤਾੜੀ ਆਪਣੇ ਭਰਾ ਲਈ।
Bye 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 bye. Domino's ਵਾਲਿਆਂ ਦੇ ਆਏ ਸੀਗੇ ਪੀਜ਼ਾ ਖਾਣ, ਉਹ ਲਵਜੀਤ ਤੇ ਮੈਂ। ਇਹਨਾਂ ਦੇ ਪਹਿਲਾ ਪੀਜ਼ਾ ਖਾਧਾ, ਇਹਨਾਂ ਦਾ ਟੇਸਟ ਵਧੀਆ ਹੁੰਦਾ ਨਾ।
ਫਿਲਮ ਦੇਖ ਤੇ ਆਪਾਂ ਫਿਲਮ ਦੀਆਂ ਟਿਕਟਾਂ ਕਰਾ ਲਈਆਂ dhurandhar ਦੀਆਂ ਦੋ, ਉਹ ਵੀ ਦੇਖਣ ਜਾਣੀ ਹੈਗੀ। 6 ਵਜੇ ਦਾ ਸ਼ੋਅ ਆ ਤੇ ਅੱਧਾ ਘੰਟਾ ਰਹਿ ਗਿਆ, ਹੁਣ ਚੱਲਦੇ ਆਪਾਂ। ਜਾਂ ਇੱਥੇ ਪੀਜ਼ਾ ਖਾਣ ਆਈ ਜਾਂਦੇ ਹੈਗੇ ਲੋਕ।
ਫਿਰ ਅਸੀਂ ਕੱਲ੍ਹ ਹੀ ਜਾਣਾ ਕੰਮ ਤੇ, ਜਿਹੜੇ ਅੱਜ ਸਾਡੇ ਪੈਸੇ ਲੱਗੇ ਉਹ ਅਸੀਂ ਉਹ ਤੋਂ ਵੱਧ ਦੁੱਗਣੇ ਕਮਾਵਾਂਗੇ ਕੰਮ ਕਰਕੇ। ਹਨਾ ਉਹ।
ਪੀਜ਼ਾ ਆ ਗਿਆ ਆਪਾਂ, ਬਸ ਥੋੜ੍ਹਾ ਜਿਹਾ ਖਾ ਲਿਆ ਤੇ ਖਾ ਕੇ ਚੱਲਦੇ ਆ। ਟਾਈਮ ਵੀ 15 ਮਿੰਟ ਰਹਿ ਗਏ ਮੂਵੀ ਦੇ। ਆਪਾਂ ਪੀਜ਼ਾ ਖਾ ਕੇ ਬਾਹਰ ਆ ਗਏ ਤੇ ਪੀਜ਼ਾ ਬਹੁਤ ਟੇਸਟੀ ਸੀਗਾ। ਤੇ ਹੁਣ ਆਪਣੇ 15 ਮਿੰਟ ਰਹਿ ਗਏ ਫਿਲਮ ਚੱਲਣ ਚ, ਜਲਦੀ ਜਲਦੀ ਆਪਾਂ ਲਿਫਟ ਰਾਹੀਂ ਚੜ੍ਹਦੇ ਆ।
ਆਪਣੀ ਕੋਠੀ ਤਿਆਰ ਹੋ ਜਾਂਦੀ ਗ੍ਰੀਨ ਸਿਟੀ ਜਿਆਦਾ ਦੇਖੋ।
ਕੋਠੀ ਤਿਆਰ ਹੋ ਗਈ, ਚੱਲਦੇ ਹਾਂ ਆਪਾਂ ਤਾਂ ਉਦੋਂ। ਆਪਾਂ ਪੌੜੀਆਂ ਚੜ੍ਹਾਂਗੇ ਕਿ ਲਿਫਟ ਰਾਹੀਂ ਚੱਲਾਂਗੇ?
ਪੌੜੀਆਂ ਚੜਾਂਗੇ।
ਚੱਲ ਫਿਰ। ਆ ਮਿੱਤਲ ਮੌਲ ਦੀ ਲਿਫਟ ਉੱਤੋਂ ਆਪਾਂ ਚੜੀ ਜਾਂਦੇ ਆ। ਮਿੱਤਲ ਮੌਲ ਵੀ ਸਜਾਇਆ ਪਿਆ ਕਿਉਂਕਿ ਕ੍ਰਿਸਮਸ ਦਾ ਟਾਈਮ ਆ ਤੇ ਆਪਣਾ ਤਾਂ ਇਹ ਗੁਰੂਆਂ ਪੀਰਾਂ ਦਾ ਟਾਈਮ ਹੁੰਦਾ, ਆਪਾਂ ਖੁਸ਼ੀ ਨਹੀਂ ਮਨਾਉਂਦੇ ਪੰਜਾਬੀ। ਨਾੜੀ ਸਹੀ ਹੈ ਨਾ? ਆਪਾਂ ਪੰਜਾਬੀ ਖੁਸ਼ੀ ਨਹੀਂ ਮਨਾਉਂਦੇ, ਆਪਾਂ ਸ਼ਹੀਦੀ ਦਿਹਾੜਾ ਮਨਾਉਂਦੇ ਹੈਗੇ। ਤੇ ਇੱਥੇ ਕ੍ਰਿਸਮਸ ਦਾ ਟਾਈਮ ਆ ਤੇ ਪੂਰਾ ਸਜਾਇਆ ਪਿਆ ਮਾਲ। ਇੱਧਰ ਦੀ ਆਪਾਂ ਅੰਦਰ ਵੜਾਂਗੇ, ਐਂਟਰ ਸਿਨੇਮੇ। ਆਹ ਸਿਨੇਮਾ ਗਾ, ਇਹਨੂੰ ਕਹਿੰਦੇ ਹੈਗੇ। ਜਮਲਾ ਵੀ ਲੱਗੀ ਪਈ ਆ। ਅੰਦਰ ਵੜ ਦਿਆਂਗੇ ਆਪਾਂ, ਇੱਧਰ ਹੀ ਅੰਦਰ ਵੜਾਂਗੇ ਐਂਟਰੀ ਆਪਾਂ। Dhurandhar gangster scene, gangster scene, ਬਹੁਤ ਸੋਹਣੀ ਮੂਵੀ ਆ ਬਈ। ਇਸ ਸਕਰੀਨ ਤੇ ਸਾਹ ਵੀ ਆਉਣ ਲੱਗ ਗਏ ਅੰਦਰ। ਸਾਹਮਣੇ ਆ ਗਈ ਸਕਰੀਨ, ਦੇਖਦੇ ਆ ਲੋਕ ਆ ਕੇ ਬੈਠਣ ਲੱਗ ਗਏ। ਆਪਣੀ ਸੀਟ ਹੈਗੀ M45, M45 ਦੇਖ ਲਾ, ਆਹ ਸੇ M45। ਤੇ ਆ ਬੈਠ ਗਏ ਆਪਾਂ ਆਪਣੀ ਸੀਟ ਤੇ। ਲਵਜੀਤ ਹਨੇਰਾ ਗਾ ਥੋੜਾ ਜਿਹਾ ਇੱਥੇ, ਸਕਰੀਨ ਸਾਹਮਣੇ ਚੱਲੀ ਜਾਂਦੀ ਆ। ਆ ਐਂਟਰੀ ਹੋ ਗਈ ਵੀ ਰਮਿਆਨ ਬਲੈਤ ਦੀ। ਮੂਵੀ ਦਾ ਇੰਟਰਵਲ ਹੋ ਗਿਆ ਸੀਗਾ ਤੇ ਆਪਾਂ ਬਾਹਰ ਆਏ ਸੀਗੇ। ਬਹੁਤ ਸੋਹਣੀ ਮੂਵੀ ਆ ਵੀ, ਵੈਰੀ ਘੈਂਟ ਨਾ, ਐਂਡ ਗੱਲਬਾਤ ਆ ਗਈ, ਬਹੁਤ ਸੋਹਣੀ ਮੂਵੀ ਬਣਾਈ ਹੈਗੀ।
ਬਹੁਤ ਘੈਂਟ ਆ।
ਆ ਸਾਰੇ ਲੋਕ ਇੱਕ ਨੰਬਰ ਸਕਰੀਨ 'ਚ ਸੀਗੇ ਤੇ ਇੰਟਰਵਲ ਹੋ ਗਿਆ, ਥੋੜ੍ਹਾ ਬਾਹਰ ਆਇਆ ਵੀ ਖਾਣ ਪੀਣ ਨੂੰ ਲੈਣ ਆਇਆ ਇੱਥੋਂ ਕੁਛ। ਬਾਈ ਵੀਡੀਓ ਫਿਲਮ ਬਹੁਤ ਹੀ ਸੋਹਣੀ ਸੀ dhurandhar, ਕਿਉਂ ਨਾ ਜੀ?
ਬਹੁਤ ਘੈਂਟ।
ਐਂਡਲੈਸ ਫਿਲਮ ਆ, ਸਾਰਿਆਂ ਨੂੰ ਦੇਖਣੀ ਚਾਹੀਦੀ ਹੈਗੀ। ਰੀਅਲ ਇਵੈਂਟ ਹੈ ਇਹ ਸਭ ਤੋਂ ਪਹਿਲਾਂ ਤਾਂ। ਬਹੁਤ ਹੀ ਸੋਹਣੀ ਫਿਲਮ ਆ ਤੇ ਦੇਖ ਕੇ ਆਏ ਆ।
26 11 ਅਟੈਕ ਹੋਇਆ ਸੀ ਉਹ ਉਹਦੇ ਬਾਰੇ।
26 ਸਾਰਿਆਂ ਤੇ ਅਟੈਕ ਹੋਇਆ ਸੀ, ਉਹ ਦੱਸਿਆ ਗਿਆ ਹੈਗਾ। ਤੇ ਆਪਾਂ ਲਿਫਟ ਰਾਹੀਂ ਚੱਲਾਂਗੇ। ਉਹ ਦੇਖੋ ਬਈ ਪੌੜੀਆਂ, ਬਹੁਤ ਸੋਹਣੀ ਫਿਲਮ ਆ ਗਈ। ਤੇ ਹੁਣ ਸਾਡੀ ਵੀਡੀਓ ਦੇਖਣ ਲਈ ਸਾਡਾ ਕਰ ਲਓ ਚੈਨਲ ਸਬਸਕ੍ਰਾਈਬ। ਧੰਨਵਾਦ, ਹੁਣ ਮਿਲਾਂਗੇ ਅਗਲੀ ਵਾਰ। ਕਿਉਂ ਸਾਡੇ ਦਾ
ਯਹੀ ਲਾਈਕ।